ਮਿੱਤਰੋ, ਅੱਜ ਕਰਨ ਲੱਗੇ ਆਪਾਂ 855 ਦੀ Average ਚੈੱਕ 13 ਹਲਾਂ ਤੇ।
ਆਪਾਂ Average ਵੀ ਦੇਖਾਂਗੇ ਤੇ ਐਂ ਵੀ ਦੇਖਾਂਗੇ ਵੀ ਕਿੰਨੇ ਮਿੰਟ ਚ ਕਿੱਲਾ ਵਾਹੁੰਦਾ, ਉਹ ਵੀ ਦੇਖਾਂਗੇ।
ਹਾਂ ਹਾਂ
ਦੋਨੇ ਚੀਜ਼ਾਂ ਦੇਖਦਾ ਵੀ ਘੰਟੇ ਦਾ ਕਿੰਨਾ ਤੇਲ ਖਾਂਦਾ ਤੇ ਕਿੰਨੇ ਮਿੰਟ ਚ ਕਿੱਲਾ ਵਾਹੁੰਦਾ ਤੇ ਇੱਕ ਘੰਟੇ ਚ ਕਿੰਨੇ ਕਿੱਲੇ ਵਾਹੁੰਦਾ। ਤੇ ਇੱਕ ਟੈਂਕੀ ਨਾਲ ਵੀ ਦੱਸਾਂਗੇ ਤੁਹਾਨੂੰ ਵੀ ਕਿੰਨੇ ਕਿੱਲੇ ਵਾਹਤੇ, ਲਗਾਤਾਰ ਚੱਲੂਗਾ।
ਹਾਂ, ਸਹੀ ਗੱਲ ਆ। ਅੱਜ ਆਪਾਂ ਐ ਨਾ ਕਰੀਏ, ਟੈਂਕੀ ਉੱਥੇ ਲਿਜਾ ਕੇ ਭਰਾਂਗੇ, ਵੀਡੀਓ ਨਾਨ ਸਟਾਪ ਬਣਾ ਦਿੰਨੇ ਆ।
ਹਾਂ, ਨਾਨ ਸਟਾਪ ਬਣਾ ਦੇ ਟੈਂਕੀ ਉੱਥੇ ਲਿਆ ਕੇ ਭਰ ਕੇ ਨਾ ਪੂਰੀ ਬੋਤਲ ਦੇ ਨਾਲ ਪੀਪੀ ਚ ਤੇਲ ਲੈ ਚੱਲਾਂਗੇ।
ਹਾਂ ਹਾਂ, ਠੀਕ ਹੈ ਠੀਕ ਹੈ।
ਜੇ ਆਪਾਂ ਨੇ ਹੈਰੋਂ ਕਰਾਤੀ ਠੀਕ ਆ, ਉਹ ਚ ਨੁਕਸ ਦੇਖ ਲੈ ਕੀਤੀ ਗਲੀ ਕਰਾ ਕੇ ਇੱਧਰ ਪਿਛਲੇ ਤਵੇ ਜਿਆਦੇ ਬਾਹਰੇ ਚੱਲਦੇ ਤੇ ਅੰਦਰ ਕਰਾਤੇ।
ਹਾਂ
ਹੁਣ ਪੂਰੀ ਸੁੱਧ ਚੱਲੀ ਆ।
ਹਾਂ, ਹੁਣ ਗੱਲ ਬਣ ਗਈ ਪੂਰੀ। ਹੁਣ ਇਹ ਮੈਂ ਚੈੱਕ ਕਰਕੇ ਆਇਆ ਮਿੱਤਰੋ। ਤੇ ਇੱਧਰ ਸਾਡੇ ਫੋਰਮਾਨ ਸਾਹਿਬ ਕਹਿੰਦੇ ਸਾਡੀ ਵੀਡੀਓ ਪਾਉਣੀ ਦੀ ਵੀ ਸਪਰਿੰਗ
ਸਪਰਿੰਗ ਪੈਂਦਾ ਤਾਂ
ਹੁਣ ਅਸੀਂ ਪਤਾ ਕੀ ਕਰਿਆ, ਇਹ ਫਾਲੇ ਨਾਲ ਅਸੀਂ ਭੋਰਾ ਨਹੀਂ ਕੋਲੇ।
ਸਪਰਿੰਗ ਹੈ। ਹਾਂ
ਇਹਨੇ ਉੱਤੇ ਬਹਿ ਕੇ ਮੈਨੂੰ ਕਹਿੰਦਾ ਵੀ ਗੁਣ ਇਹਦੇ ਚ ਬਹੁਤ ਨੇ, ਫੋਰਮੈਨੀਆਂ ਵੀ ਨੇ ਇਹਨੂੰ ਮਿਲੀਆਂ।
ਹਾਂ, ਇਹ ਤਾਂ ਹੈ, ਗੁਣ ਤਾਂ ਪੂਰੇ ਨੇ ਚ।
ਕਹਿੰਦਾ ਡੱਬੀ ਵਾਲਾ ਪਾਸਾ ਇੱਟ ਦਾ ਉੱਪਰ ਕਰ ਦੇ, ਕਹਿੰਦਾ ਉਰੇ ਰੱਖ ਦੀ।
ਹਾਂ,
ਇਹਨੇ ਹੌਲੀ ਹੌਲੀ ਟਰੈਕਟਰ ਅੱਗੇ ਕਰਤਾ, ਫਾਲਾ ਆਪੇ ਆਪਦੀ ਜਗ੍ਹਾ ਤੇ ਆ ਗਿਆ, ਨਾਲੇ ਹੋ ਗਏ ਸਪਰਿੰਗ ਟਾਈਟ, ਬਾਅਦ ਚ ਨਟ ਪਾਤੇ।
ਸਹੀ ਗੱਲ ਆ।
ਨਹੀਂ ਜੇ ਅਸੀਂ ਘੁਲੀ ਜਾਂਦੇ ਦੋਹੇ ਜਣੇ, ਇੱਕ ਖਿੱਚਦਾ ਇਹ ਲੈ ਇਹ ਲੈ ਐਂ ਕਰਦੇ,
ਹਾਂ, ਵਿੱਚ ਬਹੁਤ ਬੰਦੇ ਉਹੀ ਘੁਲੀ ਜਾਂਦੇ ਹੁੰਦੇ ਆ। ਤੇ ਆਹ ਮੁੰਡਾ ਆਇਆ ਵੇ ਆਪਣੇ ਲਵੇ,
ਦਿਮਾਗ ਚਾਹੀਦਾ।
ਦਿਮਾਗ ਚਾਹੀਦਾ।
ਸਾਰੀਆਂ ਵੀਡੀਓ ਦੇਖਦਾ ਹੁੰਦਾ ਆਪਣੀਆਂ। ਹਾਂ, ਅੱਜ ਕੱਲ ਦੀ ਜਨਰੇਸ਼ਨ ਆਪਣੇ ਆਹ ਬੰਦੇ ਨੇ ਵਿਊਅਰਸ।
ਹਾਂ, ਤੂੰ ਉਹ ਕਰ ਅੰਦਰੋਂ ਟੈਂਕੀ ਭਰ ਇਹਦੀ।
ਘੈਂਟ ਹੁੰਦੀਆਂ ਨੇ। ਹਾਂ, ਤੇ ਬਾਲ ਰੱਖ ਰਿਹਾ ਮੁੰਡਾ ਇਹ, ਮਤਲਬ ਸਕੂਲ 'ਚ ਲੱਗਿਆ ਹੋਇਆ ਨਵਨੀਤ ਨਰਮਾਣੇ। ਮੈਂ ਤੁਹਾਨੂੰ ਗੱਲ ਦੱਸਦਾ, ਇਹਨੂੰ ਇਹ ਬਾਲ ਰੱਖਣ ਕਰਕੇ ਇਹਦੇ ਸਕੂਲ ਵਾਲਿਆਂ ਨੇ ਪੱਗ ਗਿਫਟ ਕਰੀ ਹੈ ਚੰਦਰ।
ਬਹੁਤ ਵਧੀਆ ਗੱਲ ਆ ਯਾਰ।
ਹਾਂ
ਵਿੱਚ ਇਹੋ ਜਿਹੇ ਸਕੂਲ ਨੇ ਪੰਜਾਬੀ ਬੋਲਣਾ ਰੋਕਦੇ ਨੇ, ਹਿੰਦੀ ਔਰ ਅੰਗਰੇਜ਼ੀ ਬੁਲਾਉਂਦੇ ਨੇ, ਪਰ ਇਹ ਪਹਿਲਾ ਸਕੂਲ ਆਪਾਂ ਨੂੰ ਮਾਣ ਆ, ਆਪਣੇ ਏਰੀਆ ਦਾ ਸਕੂਲ, ਆਪਣੇ ਏਰੀਆ ਦੇ ਬੰਦਿਆਂ ਦਾ ਸਕੂਲ ਆ, ਉਹ ਬੰਦੇ ਵੀ ਮਾਲਕ ਵਾਲੇ ਘੈਂਟ ਨੇ ਤਾਂ ਕਰਕੇ।
ਹਾਂ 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 ਹਾਂ, ਆਪਣੇ ਕਣਸੂਹੇ ਪੰਪ ਵਾਲਿਆਂ ਦਾ ਸਕੂਲ ਆ, ਉਹ ਆਪਣੇ ਮਿੱਤਰ ਵੀ ਨੇ। ਤੇ ਬਾਕੀ ਮੈਨੂੰ ਮੈਂ ਗਿਆ ਵਧੀਆ ਪੱਗ ਲੈ ਕੇ ਆਇਆ ਸਕੂਲੋਂ, ਕਹਿੰਦਾ ਮੈਨੂੰ ਪੱਗ ਗਿਫਟ ਕਰੀ। ਇਹਨੂੰ ਕਿੰਨੀ ਖੁਸ਼ੀ ਹੋਈ ਦੇਖ ਵੀ ਇਹਨੂੰ ਪੱਗ ਗਿਫਟ ਕਰੀ ਮੈਂ ਉੱਥੇ।
ਹਾਂ ਦੇਖ ਲੈ ਕਿੰਨੀ ਯਾਰ ਚੰਗੀ ਸੇਧ ਮਿਲੀ ਆ।
ਹਾਂ, ਇਹ ਗੱਲ ਬਹੁਤ ਵਧੀਆ।
ਆਪਾਂ ਤੋਂ ਤਾਂ ਗਲਤੀਆਂ ਹੋ ਗਈਆਂ ਕੇਸ ਕਤਲ ਕਰਾ ਕੇ, ਠੀਕ ਆ, ਪਰ
ਹਾਂ, ਸਹੀ ਗੱਲ ਆ।
ਰੱਖੋ ਫਿਰ
ਹੋਰ ਵੀ ਕਰਿਓ ਨਾ,
ਹਾਂ,
ਰੱਖੋ ਹੁਣ।
ਰੱਖਾਂਗੇ ਜ਼ਿਆਦਾ, ਪਰਮਾਤਮਾ ਕਰੂ ਕਿਰਪਾ, ਰੱਖਾਂਗੇ।
ਰੱਖਾਂ। ਹਾਂ, ਜਦ ਹਾਂ ਅਕਾਲ ਪੁਰਖ ਨੇ ਕਿਰਪਾ ਕਰਤੀ, ਆਪੇ ਰੱਖੇ ਜਾਣੇ।
ਆਪਾਂ ਕਿਹੜਾ ਕੋਈ ਨਸ਼ਾ ਪੱਤਾ ਕਰਦੇ ਆ, ਆਪਾਂ ਇਹ ਪਾਸੇ ਨੂੰ ਵੀ ਆਵਾਂਗੇ ਜ਼ਰੂਰ।
ਬਾਕੀ ਲੇਜ਼ਰ ਦੇਖ ਲਓ, ਹੁਣ ਖੜਾ ਦਿਖਾ ਦਿੰਨੇ ਤੁਹਾਨੂੰ, ਉਦਾਂ ਹੀ ਵੀਡੀਓ 'ਚ ਵਧੀਆ ਨਹੀਂ ਦਿਖਿਆ।
ਹਾਂ
ਆਹ ਹੁੱਕ 'ਚ ਐਡਜਸਟਮੈਂਟ ਹੈ ਇਹਦੀ, ਤੇ ਸਾਰੀ ਫਿਟਿੰਗ ਫੁਟਿੰਗ ਪੈਪ ਵਗੈਰਾ ਸਾਰਾ ਕੁਝ ਪੂਰਾ ਵਧੀਆ ਦਿੱਤਾ ਹੋਇਆ।
ਤੇ ਮੇਰੀ ਗੱਲ ਸੁਣਾ,
ਆਹ ਦੇਖੋ, ਪੂਰਾ ਇੱਥੋਂ ਹੀ ਸੈਟਿੰਗ ਹੋ ਜਾਂਦੀ ਆ ਸਾਰਾ। ਆਹ ਚੀਜ਼ ਵੀ ਸਕੰਜਾ ਵੀ ਇਹਦੇ ਉੱਤੇ ਹੀ ਟਿਕ ਜਾਂਦਾ। ਆਹ ਦੇਖੋ, ਜਮਾ ਸੌਖਾ, ਨਾਲ ਇੱਕ ਪਿੰਨ ਪੈ ਜਾਂਦੀ ਆ ਬਸ ਉੱਥੇ।
ਤੇ ਇੱਥੇ ਇੱਕ ਦੇਖ, ਆਹ ਟਰੈਕਟਰ ਦੇ ਰੇਡੀਅਲ ਟਾਇਰ ਪਏ ਹੋਏ ਨੇ, ਇਹਨਾਂ ਦਾ ਫਾਇਦਾ ਹੈਗਾ ਇਹਨਾਂ ਦੀ ਮੇਰੇ ਹਿਸਾਬ ਨਾਲ, ਹੋਰ ਚਾਹੇ ਕੋਈ ਨਹੀਂ ਫਾਇਦਾ, ਇਹਨਾਂ ਦੀ ਕਸਾਈ ਬਹੁਤ ਜ਼ਿਆਦਾ ਘੱਟ ਹੈ।
ਹਾਂ
ਇਹ ਟਰੈਕਟਰ ਸਾਰਾ ਸਿਆਲ ਗੰਨੇ ਤੇ ਚੱਲਿਆ, ਸਾਰਾ ਸਿਆਲ, ਇਹਨੂੰ ਜਮੇ ਹੀ ਨਹੀਂ ਪਤਾ ਲੱਗਦਾ, ਟਾਇਰ ਪੱਥਰ ਨੇ।
ਹਾਂ, ਇਹ ਤਾਂ ਹੈ। ਹਾਂ, ਕਸਾਈ ਦਾ ਬਹੁਤ ਘੱਟ ਆ। ਬਾਕੀ ਇਹਦੇ ਜਿਹੜੇ ਆਹ ਟਾਇਰ ਆ ਦੂਜਾ ਲੇਜ਼ਰ ਤੇ ਜਿਹੜੇ ਉਹਦੇ ਇਕੱਠੇ ਦੀ, ਇਹ ਐਡਜਸਟਮੈਂਟ ਤੇ ਨੇ। ਇਹ ਮਤਲਬ ਲੇਜ਼ਰ ਨੂੰ ਨਹੀਂ ਉਹ ਪੈਂਦਾ, ਟਾਇਰ ਐ ਉੱਚੇ ਨੀਵੇਂ ਹੋਈ ਜਾਂਦੇ ਆ। ਫੁੱਲ ਵਧੀਆ ਲੇਜ਼ਰ ਆ ਰਾਤ ਨਾਲ ਜਾਂਦਾ।
ਗੇਟ ਖੋਲ, ਗੇਟ ਖੋਲ, ਚੱਲ ਤੂੰ ਚੱਕ। ਮੈਂ
ਲਓ ਵੀ ਮਿੱਤਰ, ਹੁਣ ਆਪਾਂ ਟੈਂਕੀ ਕਰਨ ਲੱਗੇ ਆ ਫੁੱਲ। ਦੇਖ ਕੇ ਵਾੜੀ ਓਏ, ਕਈ ਵਾਰ ਅੰਦਰ ਵੜਦੇ ਵੀ ਨਹੀਂ ਹੁੰਦੇ ਉਹ। ਕਿਹੜੇ ਹਲ ਦੀ ਉਹ? ਉਹਦਾ ਪਰ 15 ਦੀ।
ਨਾ ਨਾ, ਕੱਦੂ ਵਾਲੀਆਂ ਤਵੀਆਂ ਬਹੁਤ ਔਖੀਆਂ ਲੰਘਦੀਆਂ ਨੇ।
ਹਾਂ, ਉਹਨਾਂ ਦੀ ਸਾਈਡ ਤੇ ਉਹ ਹੁੰਦੀਆਂ ਨੇ।
ਉਹ ਕੱਦੂ ਵਾਲੀਆਂ ਤਵੀਆਂ ਬਹੁਤ ਔਖੀਆਂ
ਸਹੀ ਗੱਲ। ਉਹ ਸੁਹਾਗਾ ਨਹੀਂ ਵੜਦਾ ਮੈਨੂੰ ਲੱਗਦਾ ਆਪਣਾ ਅੰਦਰ, ਪਤਾ ਨਹੀਂ ਯਾਰ ਕੁਝ ਵੜਿਆ ਨਹੀਂ ਤੀ।
ਹਾਂ, ਟਰੈਕਟਰ ਵਾਲਾ ਸੁਹਾਗਾ ਨਹੀਂ ਵੜਦਾ ਹੈਗਾ, ਉਹ ਵੀ ਬਹੁਤ ਔਖਾ ਵੜਦਾ।
ਕਿਹੜਾ ਫਸ ਗਿਆ ਦੀ ਉਹਦੇ ਚ।
ਕੱਢਦਾ ਤੇਰਾ ਚਾਚਾ ਕੱਢਦਾ ਹੋਇਆ ਯਾਰ
ਹਾਂ
ਹਾਂ, ਫੁੱਲ ਸਪੀਡ ਤੇ ਕੱਢ ਦਿੰਦਾ ਉਹ।
ਭਜਾ ਕੇ ਉਹ।
ਹਾਂ, ਕਿਹੜਾ ਬਾਬੇ ਉਹ ਅੰਦਰ ਟਰੈਕਟਰ ਲੱਗਿਆ ਉਧਰ ਸ਼ੈੱਡ 'ਚ, ਸੁਹਾਗਾ ਪਾ ਕੇ ਗੈਲ ਇੱਕ ਨੇ ਸਿੱਧਾ ਲਾਇਆ ਉਹਦੀ, ਉਹਨੇ ਰੇਸ ਦੇ ਕੇ ਐਂਟਰ ਇੰਨੀ 855 ਇੰਨੀ ਸਪੀਡ ਤੇ ਕੱਢਿਆ ਨਾ ਤਾਂ ਬੈਕ ਕਰਿਆ ਸਿੱਧਾ ਗਾਹਾਂ ਪਛਾਂ ਕਰਿਆ, ਸਿੱਧਾ ਹੀ ਬੈਕ ਮਾਰਿਆ।
ਤੁਸੀਂ ਉਹਦੀਆਂ ਰੀਸਾਂ ਕਰੋਗੇ
ਮੈਂ ਕਹਿੰਦਾ ਇਹਦੇ ਨਾਲ ਹੀ ਟਰੈਕਟਰ ਦਾ ਟਾਇਰ ਉਹ ਉੱਥੇ ਐ ਘੁਮਾਤਾ, ਸਿੱਧਾ ਹੀ 200 ਮੀਟਰ ਬੈਕ ਮਾਰਿਆ।
ਦੇਖੀ ਓਏ। ਨਾ ਹੁਣ ਤੁਸੀਂ ਉਹਦੀਆਂ ਰੀਸਾਂ ਕਰੋਗੇ? 40 ਸਾਲ ਹੋ ਗਏ ਉਹਨੂੰ ਡਰਾਈਵਰੀ ਕਰਦੇ ਨੂੰ, ਚਾਚੇ ਨੂੰ।
ਕੀ ਹੋ ਗਿਆ?
ਇਹ ਰੀਸਾਂ ਕਰਦੇ ਨੇ ਯਾਰ ਉਹਦੀਆਂ, ਕਹਿੰਦੇ ਔਕਣ ਬੈਕ ਕੱਢ ਦਾਂਗੇ ਉਨੀ ਤੇਜ਼ ਅਸੀਂ ਸੁਹਾਗਾ ਅੰਦਰੋਂ।
ਫਿਰ ਉਹਨੇ ਕਿਹੜਾ ਦੇਖਣਾ ਸੀ, ਕੌਲਾ ਲਾ ਕੇ ਐ ਮਾਰਨਾ ਸੀ।
ਵੀਰੇ ਜੋ ਮਰਜ਼ੀ ਆ, ਮਾਰਿਆ ਤਾਂ ਨਹੀਂ ਵਿੱਚ,
ਮੇਰੀ ਗੱਲ ਸੁਣ। ਹਾਂ, ਕੌਲਾ
ਹਾਂ
ਕੱਢਿਆ ਅਗਲੇ ਨੇ।
ਲਿਆ ਤਾਂ ਦਿਖਾ।
ਸਹੀ ਗੱਲ ਆ।
ਆਉਂਦਾ ਉਹ ਸੁਣਦਾ, ਅੰਦਰ ਪਿਆ ਸੁਣਦਾ ਉਹ ਵੀ ਮੇਰੀ ਗੱਲ ਚੱਲ ਰਹੀ ਆ, ਹੁਣ ਆਜੂ।
ਇਹਦਾ ਮੈਨੂੰ ਖਾਲੀ ਲੱਗਦਾ ਢੋਲ ਤੁਹਾਡਾ।
ਦੇਖਾਂ ਕਿਉਂ ਕਿਉਂ ਲੋਕਾਂ ਦੇ ਜਵਾਕ ਠਾਲਦਾ ਸੁੱਤੇ ਪਏ ਦੁਪਹਿਰੇ 'ਚ।
ਮਾਰੀ ਦੇ ਅਰੇ ਕਿਹੜਾ ਪੈਂਦਾ ਉਹ ਭੈਣ ਦਾ ਯਾਰ ਫੁੱਟ ਜੂਗਾ,
ਓਏ ਆਵੇ ਆਵੇ ਕਿਵੇਂ ਆਉਂਦਾ ਉਹਨਾਂ ਨੂੰ ਭੱਜਿਆ ਓਏ।
ਬੰਦ ਕਰ ਦੇ ਓਏ, ਫੁੱਟ ਜੂ ਸਕੂਟਰ। ਇਹ ਮੇਰੇ ਹਾਈ ਫਾਈ ਗੱਡੀਆਂ ਰੱਖੀਆਂ ਹੋਈਆਂ ਨੇ ਸਾਡੀਆਂ,
ਹਾਈ ਫਾਈ ਨਹੀਂ ਜੁੱਤੀਆਂ ਖਾਊ ਸੌਦਾ ਜਾਂ ਪਿੰਡ ਚ ਦੀ ਲੰਘਦਾ ਸਭ ਦੇ ਨਿਆਣੇ ਠਾਲ ਦਿੰਦਾ ਦੁਪਹਿਰੇ 'ਚ।
ਹੁਣ ਆਪਾਂ ਕਿਹੜਾ ਜਾਣ ਕੇ ਲਾਇਆ ਹੋਇਆ ਇਹਦਾ, ਹੁਣ ਹੈਗਾ ਹੀ ਇਦਾਂ ਦਾ ਵਿਚਾਰਾ ਪਦੈਸ਼ ਤੋਂ ਹੀ।
ਚਲਾ ਦੇ। ਚੇਅਰਮੈਨ ਨੇ ਸੱਟ ਕੇ ਆਇਆ ਭੈਣ ਚੋਦ ਦਾ ਵੀ ਢੋਲ ਕੀ ਸੱਟ ਕੇ ਟਰੈਕ ਉੱਪਰ ਦੀ ਲੰਘਾਤਾ, ਆਹ ਉੱਪਰ ਦੀ ਲੰਘਾਤਾ ਟਰੈਕ।
ਚੇਅਰਮੈਨ ਨੇ ਢੋਲਕੀ ਸੱਟਤੀ ਇਹਦੀ। ਉਹ ਵੀ ਪੰਨ
ਉਧਰੋਂ ਫੁੱਲ ਹਿਲਾ ਕੇ ਟੈਂਕੀ ਦਿੱਤੀ ਆਪਾਂ, ਫੁੱਲ ਕਰ ਹਿਲਾ ਦੇ। ਲਾਹੜ ਸਾਹਿਬ ਦੇਖੋ ਕਿਵੇਂ
ਲੈ
ਹੋਰ ਪਾ ਦਈਏ
ਹਿਲਾ ਰਿਹਾ।
ਪੂਰੀ ਐ, ਹੁਣ ਨਹੀਂ ਪੈਂਦਾ, ਹੁਣ
ਬਾ ਹੁਣ
ਹੁਣ ਨਹੀਂ ਪੈਂਦਾ ਯਾਰ,
ਨਹੀਂ,
ਨਹੀਂ ਪੈਂਦਾ, ਹੋਰ ਨਹੀਂ
ਖੜ ਜਾ,
ਹੁਣ ਨਹੀਂ ਪੈਂਦਾ।
ਪੈਂਦਾ, ਉਹ ਰਹਿਣ ਦੇ ਉੱਤੇ ਡੁੱਲੂ ਜੂ।
ਘੁੱਟ ਕ ਪੈ ਜੂ, ਰੋਕ ਓਏ।
ਹਾਂ ਨਹੀਂ ਡੁੱਲੂ ਫੇਰ ਉੱਪਰ।
ਹੱਦ ਹੋ ਗਈ। ਢੋਲ ਵੀ ਆਪਾਂ ਕਰਤਾ ਖਾਲੀ, ਗਿੱਲ ਨੇ
ਬਸ
ਕੋਈ ਨਾ, ਆਉਂਦੀ ਆ ਗੱਡੀ, ਗੱਡੀ ਤੇਲ ਵਾਲੀ ਆਉਂਦੀ ਆ।
ਵੀ ਗੱਡੀ ਗਈ ਹੋਈ ਆ ਭਰਾਉਣ।
ਉਹ ਚਾਚਾ ਉਹਦੇ ਚ ਆਹ ਢੋਲ ਲੱਦ ਕੇ ਲੈ ਗਿਆ
ਚਾਚਾ ਸਕਾਰਪੀਓ ਚ ਬਾਬੇ ਉਹ ਪਹਿਲਾਂ ਹੀ ਦੂਏ ਤੀਏ ਦਿਨ
ਪਹਿਲੇ ਦਿਨ।
ਲੈ ਲੈ ਹੁਣ ਫੁੱਲ ਐਨ ਇਹ ਪੂਰੀ ਨੱਕੋ ਨੱਕ।
ਆਹ ਢੋਲ ਲੱਦ ਕੇ ਲੈ ਕੇ ਆਇਆ।
ਇਹੋ ਜਿਹੇ ਕੰਮ ਕਰਦਾ ਇਹ ਪੁੱਠੇ, ਕਹਿੰਦਾ ਨਜ਼ਾਰਾ ਹੀ ਬਹੁਤ ਹੈ।
ਭਰ ਗਈ ਲਓ ਵੀ ਟੈਂਕੀ। ਚਲੋ ਕੀ ਕਹਿੰਦਾ, ਕਹਿੰਦਾ ਉਹਦੇ ਤੇ
ਕਹਿੰਦਾ 14 ਲੱਖ ਭੈਣ ਦੇ ਨੂੰ ਕੀ ਕਰਨਾ ਹੁੰਦਾ।
ਹੈਲੋ
ਢੋਲ ਧੋਣ ਨੂੰ ਲਾਇਆ।
ਹੈਲੋ, ਹਾਂਜੀ ਵੀਰ ਜੀ।
ਚਲੋ ਫਿਰ ਹੁਣ ਕਰਦੇ ਆਂ ਚੈੱਕ।
ਉਹ ਖੜ ਜਾ,
ਹਾਂ ਜੀ, ਮੈਂ ਬਸ।
ਲਓ ਜੀ ਹੁਣ ਚੱਲੇ ਆਪਾਂ ਖੇਤ ਚ ਨੂੰ ਤੇ ਟੈਂਕੀ ਫੁੱਲ ਕਰਤੀ।
ਤੇਲ ਦੀ ਬੋਤਲ ਨਾਲ ਹੈ।
ਹਾਂ
ਤੇ ਸੱਤੇ ਵੀਰ ਦੱਸ ਕਿੰਨਾ ਤੇਲ ਖਾਊਗਾ ਅੰਦਾਜ਼ਾ?
ਦੇਖੋ ਚਲਾ ਕੇ ਪਤਾ ਲੱਗੂ ਹੁਣ।
ਪਤਾ ਨਹੀਂ, ਤੂੰ ਪਹਿਲਾਂ ਵੀ ਦੱਸ ਦੇ।
13 ਹਲ ਨੇ, ਸਪਰਿੰਗਾਂ ਵਾਲੇ ਹਲ ਨੇ, ਹਲ ਵੀ ਇਹ ਮਹਿੰਦਰਾ ਕੰਪਨੀ ਦੇ ਨੇ ਹਨਾ।
ਹਲ ਬਾਲੇ ਵਧੀਆ ਦੀ ਇਹ,
ਚੈੱਕ ਕਰ ਸਕਦੇ ਹੋ, ਹਲ ਵੀ ਪੂਰੇ ਹੈਵੀ ਹਲ ਨੇ ਤੇ ਲੇਜ਼ਰ ਹੋਈ ਵੀ ਆ, ਜ਼ਮੀਨ ਭਰੀ ਵੀ ਆ।
ਪੂਰੇ ਹੈਵੀ ਹਲ ਨੇ।
ਵੈਸੇ Average ਇੱਕ ਗੱਲ ਮੈਂ ਤੁਹਾਨੂੰ ਦੱਸਦਾ ਵੀ Average ਖੇਤ ਖੇਤ ਦੀ Average ਹੁੰਦੀ ਆ।
ਹੁਣ ਦੇਖੋ ਇਹ ਗਿੱਲਾ ਖੇਤ ਆ ਵੀ ਇਹ ਮਤਲਬ ਫੁੱਲ ਉਰੇ ਟਰੈਕਟਰ ਰਿਲੈਕਸ ਚੱਲੂਗਾ। ਤੇ ਪਹਿਲਾਂ ਜਿਵੇਂ ਆਪਾਂ ਹੈਰੋਂ ਤੇ ਵਾਹੀ ਤੀ, ਉਹ ਤੱਪੜ 'ਚ ਵਾਹੀ ਤੀ। ਜੇ ਇਹ 'ਚ ਹੈਰੋਂ ਤੇ Average ਕੱਢਾਂਗੇ ਤੇ ਵੱਧ ਖਾਊਗਾ ਤੇਲ, ਕਿਉਂਕਿ ਹੈਰੋਂ ਇਹ 'ਚ ਪੂਰੀ ਡੂੰਘੀ ਚੱਲੂਗੀ। ਇਹ ਵੀ ਫਰਕ ਹੁੰਦਾ ਖੇਤ ਖੇਤ ਦਾ। ਇਹਦਾ ਅਸੀਂ ਬਸ ਇੱਕ ਊਂ ਕੱਢ ਦਿੰਨੇ ਆ ਵੀ ਵੀਡੀਓ ਬਣਾ ਲੈਣ ਨਾਲ ਤਾਂ ਐਂਟਰਟੇਨਮੈਂਟ ਹੋ ਜਾਂਦਾ।
ਹਾਂ, ਤੇ ਬਾਬੇ ਇੱਕ ਮਿੰਟ ਵੀਰੇ,
ਖੜ ਜਾ, ਰੁਕ ਜਾ, ਟਾਈਮ ਨੋਟ ਕਰ ਲਈਏ ਥੋੜੀ।
ਇੱਧਰ ਦੇਖ, ਫੜ ਫੋਨ ਫੜ,
ਲਓ ਜੀ, 11:40 ਹੋ ਚੁੱਕੇ ਨੇ, ਆਪਾਂ ਖੇਤ ਦੇ ਵਿੱਚ ਵਾੜ ਲਿਆ ਟਰੈਕਟਰ। ਚੱਲ ਵੀ ਸੱਤੇ, ਮਾਰ ਕੇ ਨਾ ਰੇਸ ਤੇ ਮੁੱਕੀ ਖਿੱਚਦੇ ਕਰਾਂ।
ਇੱਕੋ ਰੇਸ ਤੇ ਰੱਖੀ।
ਕਿੰਨਾ ਤੇ ਰੱਖੇਗਾ?
ਕਿੰਨੇ ਤੇ ਰੱਖੇਗਾ?
1500 ਤੋਂ ਉੱਤੇ ਕਰ ਲਈ ਇਹ। ਲਓ ਜੀ,
1500 ਤੇ ਛੱਡਿਆ ਝੋਟਾ। ਦੇਖ ਓਏ ਹਾਲ ਦੇਖ ਕਿੰਨੇ ਘੈਂਟ ਨੇ, ਦੇਖ ਕਿੰਨੀ ਮਿੱਟੀ ਪੱਟਦੇ ਜਾਂਦੇ ਨੇ।
ਹਾਂ ਅਸਲ ਵਿੱਚ ਜ਼ਮੀਨ ਇੱਕਣੇ ਵਾਹੇ ਇੰਨੀ ਗਿੱਲੀ, ਫੇਰ ਇਹ ਵਧੀਆ ਬਹਿੰਦੀ ਆ ਹਲਾਂ ਨਾਲ ਤਾਂ।
ਹਾਂ, ਵਧੀਆ ਬੱਤਰ ਹੋਣੀ ਚਾਹੀਦੀ ਹੈ, ਜ਼ਿਆਦਾ ਸੁੱਕੀ ਨਹੀਂ ਹੋਣੀ ਚਾਹੀਦੀ।
ਹਾਂ
ਤੇ ਜਿਹੜੇ ਹਲ ਨੇ ਯਾਰ, ਤੇਲ ਤਾਂ ਮੰਨਦਾ ਹੁਣ ਹਲਾਂ ਨੇ ਵੀ ਖਵਾਉਣਾ, ਜੇ ਬੇਲਡੇ ਜੇ ਪਾ ਲਈਏ।
ਹਾਂ, ਸਹੀ ਗੱਲ, ਹਲਾਂ ਦੀ ਵੀ ਸ਼ੁੱਧਤਾ ਮੈਟਰ ਕਰਦੀ ਆ।
ਹਾਂ, ਉਹੀ ਟਰੈਕਟਰ ਦਾ ਲੋਡ ਲਈ ਜਾਣਗੇ।
ਹਾਂ
ਇਹ ਵਧੀਆ ਚੱਲਦੇ ਨੇ। ਤੇ ਘੇਰਾ ਹੈਗਾ ਲੰਬਾ, ਇਹ ਘੇਰਾ ਹੈਗਾ 3.5 ਕਿੱਲਿਆਂ ਦਾ।
ਹਾਂ, 3.5 ਕਿੱਲਿਆਂ ਦੀ ਵਾਹੀ ਆ, ਲੰਬਾ ਘੇਰਾ।
ਹਾਂ, ਤੇ ਹੁਣ ਆਪਾਂ ਐਂ ਦੇਖਾਂਗੇ ਕਿੰਨੇ ਮਿੰਟ ਚਲਾਉਣਾ, 15 ਮਿੰਟ ਚਲਾਉਣਾ।
ਆਪਾਂ 15 ਹੀ ਮਿੰਟ ਚਲਾਵਾਂਗੇ। ਹਾਂ
ਤੇ 15 ਮਿੰਟ ਚ ਅੰਦਾਜ਼ੇ ਨਾਲ ਆਪਾਂ ਇਹ ਵੀਡੀਓ 'ਚ ਐਂ ਵੀ ਦੱਸਾਂਗੇ ਵੀ ਕਿੰਨੇ ਕਿੱਲੇ ਵਾਹੁੰਦਾ।
ਹਾਂ
15 ਮਿੰਟ 'ਚ ਵੀ 1 ਕਿੱਲਾ ਵਾਹੁੰਦਾ ਕਿ 1.5 ਕਿੱਲਾ ਵਾਹੁੰਦਾ, ਪਤਾ ਲੱਗ ਜੂਗਾ ਆਪਾਂ ਨੂੰ।
ਹਾਂ
ਤੇ ਫੇਰ ਆ 3.5 ਕਿੱਲਿਆਂ ਦਾ ਘੇਰਾ ਵਾਹ ਕੇ ਆਹ ਵੀਡੀਓ ਦੇ ਐਂਡ 'ਚ ਆਪਾਂ ਉਹ ਵੀ ਦੱਸਣਾ ਵੀ ਕਿੰਨਾ ਟਾਈਮ ਲੱਗਿਆ ਇਹਨਾਂ ਨੂੰ।
ਹਾਂ, ਸਹੀ ਗੱਲ ਆ।
ਇਹ ਸਾਰੇ ਰਿਜ਼ਲਟ ਕੱਢ ਦੇਣੇ ਨੇ ਹੁਣ ਆਪਾਂ ਨੇ ਵੀ 15 ਮਿੰਟ 'ਚ ਕਿੰਨਾ ਥਾਂ ਵਾਹੁੰਦਾ ਟਰੈਕਟਰ।
ਬਾਕੀ ਆਪਾਂ ਇੱਕ ਰੇਸ ਤੇ ਚਲਾ ਰਹੇ ਹਾਂ 1500 ਤੇ।
1500 ਤੋਂ ਮਾੜਾ ਮੋਟਾ ਅੱਪ ਕਰਕੇ ਛੱਡਿਆ ਹੋਊਗਾ ਉਹਨੇ, 1500 ਤੇ ਚੱਲੂਗਾ ਸਹੀ।
ਹਾਂ ਸਹੀ ਗੱਲ ਆ।
ਲੱਗੂਗਾ Average ਦਾ ਪਤਾ। ਆਹ ਬੋਤਲ ਆ 2 ਲੀਟਰ ਵਾਲੀ ਫੁੱਲ ਭਰੀ ਹੋਈ।
ਹਾਂ
ਐ ਤਾਂ ਇਹਨੂੰ ਭਰਨੇ ਨੂੰ ਮੇਰੀ ਗੱਲ ਸੁਣ, ਆਪਾਂ ਉਰੇ ਤੱਕ ਵੀ ਭਰ ਸਕਦੇ ਤੀ, ਪਰ 2 ਲੀਟਰ ਮੇਰੇ ਹਿਸਾਬ ਨਾਲ ਇੱਥੇ ਕਿ ਤੱਕੇ ਹੁੰਦਾ ਪੂਰਾ 2 ਲੀਟਰ ਹੈ ਚ, ਕਿਉਂਕਿ ਕੋਲਡ ਡਰਿੰਕ ਇੰਨੀ ਕੁ ਹੁੰਦੀ ਆ।
ਆਪਾਂ ਇੱਕ ਬਸ। ਹਾਂ ਹਾਂ ਹਾਂ, ਸਹੀ ਗੱਲ। ਆਪਾਂ ਤਾਂ ਵੈਸੇ ਇੱਕ ਉਹਦੇ ਵਾਸਤੇ ਕੱਢ ਰਹੇ ਹਾਂ ਯਾਰ, ਉਹੀ ਬਸ ਵੀਡੀਓ ਬਣ ਜੂ, ਕੰਟੈਂਟ ਕੱਢ ਰਹੇ ਹਾਂ ਆਪਾਂ।
ਕੰਟੈਂਟ ਕੱਢ ਰਹੇ ਹਾਂ ਯਾਰ, ਬਾਕੀ ਤੇ
ਹਾਂ, Average ਤਾਂ ਵੈਸੇ ਕੋਈ ਮੈਟਰ ਨਹੀਂ ਕਰਦੀ ਹਾਲੈਂਡ ਤੇ।
ਜਿੰਨਾ ਮਰਜੀ ਹਾਲੈਂਡ ਵੀ ਦੜੂਕੇ ਬੁਲਾਉਂਦਾ, ਫਿਰ ਹਾਲੈਂਡ ਦੀ ਵੀ ਕੱਢਾਂਗੇ, ਉਹ ਤੇਲ ਜ਼ਿਆਦੇ।
ਹਾਂ, ਵਿੱਚ ਲੋਕ ਕਹੀ ਜਾਂਦੇ ਨੇ ਵੀ ਹਾਲੈਂਡ ਦੀ Average ਕੱਢੋ, ਜਿੱਦਾਂ ਹਾਲੈਂਡ ਦੀ ਕੱਢੀ ਨਾ ਹੌਲ ਪੈ ਜਾਊਗਾ।
ਹਾਂ, ਜਿੱਦੇ ਹਾਲੈਂਡ ਦੀ Average ਕੱਢੀ ਉਹਦੇ ਹੌਲ ਪਵਾ ਦੂਗੀ ਉਹ।
ਹਾਂ ਹਾਂ, ਸਹੀ ਗੱਲ ਹੈ।
Average ਤਾਂ ਦਿੰਦਾ ਯਾਰ। ਮੇਰੀ ਗੱਲ ਸੁਣ, ਆਪਾਂ ਕਿਸੇ ਟਰੈਕਟਰ ਨੂੰ ਮਾੜਾ ਨਹੀਂ ਕਹਿੰਦੇ, ਕਿਸੇ ਟਰੈਕਟਰ ਨੂੰ ਚੰਗਾ ਨਹੀਂ ਕਹਿੰਦੇ, ਆਪੋ ਆਪਣੀਆਂ ਸਾਰੇ ਟਰੈਕਟਰਾਂ 'ਚ ਖੂਬੀਆਂ ਹੁੰਦੀਆਂ ਨੇ।
ਹਾਂ ਹੂੰ
ਜਣੀ ਜਿਹੜਾ ਸਵਰਾਜ ਹੈ ਸਾਡੇ ਹਿਸਾਬ ਨਾਲ, ਹੋਰ ਦੇ ਨਹੀਂ ਆਪਾਂ ਕਹਿੰਦੇ।
ਹੂੰ ਹੂੰ ਹਾਂ
ਲੋਕ ਤਾਂ ਬਹੁਤ ਕੁਝ ਕਹਿਣਗੇ, ਹੁਣ ਹਾਲੈਂਡ ਵਾਲੇ ਕਹਿਣਗੇ ਤੁਸੀਂ ਹਾਲੈਂਡ ਨੂੰ ਐਂ ਕਹਿੰਦੇ ਹੋ।
ਹਾਂ,
ਹਾਲੈਂਡ ਥੋੜਾ ਜਿਹਾ ਤੇਲ ਸਵਰਾਜ ਨਾਲੋਂ ਵੱਧ ਖਾਂਦਾ, ਸਵਰਾਜ ਦੀ Average ਹੈਗੀ ਆ ਜ਼ਿਆਦੇ।
ਸਹੀ ਗੱਲ। ਹਾਂ, ਤੇ ਬਾਕੀ ਹੁਣ 1500 ਦੇ ਬਾਹਰ ਹਾਂ, 1500 ਦੇ ਵੈਸੇ ਪਾਉਂਦੇ ਨਹੀਂ ਉੱਥੇ, ਪਾਉਂਦਾ ਤਾਂ ਬੰਦਾ 2000 ਤੇ ਹੀ ਆ।
ਆਹ ਚੱਕਰ ਆ। ਹਾਂ, 1500 ਤੇ ਤੂੰ ਫੇਰ ਕਹਿਣਾ ਤੂੰ ਟਰੈਕਟਰ ਤੇਲ ਵੱਧ ਖਾ ਗਿਆ।
ਹਾਂ,
ਤੂੰ ਤਵੀਆਂ ਤੇ 2300 ਚੱਕਰ ਤੇ ਬਾਹਰ ਰਿਹਾ ਤੀ, ਜਿਵੇਂ ਟੋਚਨਾ ਤੇ ਫਿਰਦਾ ਹੁੰਦਾ,
ਫਿਰ ਸਵਾਦ ਹੀ ਉੱਕਣ ਆਉਂਦਾ ਸੀ ਆ ਫੋਨ ਤੇ
ਫੇਰ ਘਰੇ ਆ ਕੇ ਕਹੂਗਾ ਤੇਲ ਵੱਧ ਖਾ ਗਿਆ।
ਸਵਾਦ ਬਾਬੇ। ਫਿਰ ਜਾ ਕਦੇ ਉਧਰਲੇ ਸਿਰੇ ਕਦੇ ਉਧਰਲੇ ਸਿਰੇ, ਨਾਲੇ ਮਲਾਈ ਉਹ ਬਣਾਉਂਦਾ ਸੀ ਪਿੱਛੇ ਵੀ। ਦੇਖੋ ਫਿਰ ਕਰੋ ਚੈੱਕ।
ਐ ਨਹੀਂ ਹੈਗਾ ਵੀ ਹਲ ਲੱਗ ਵੀ, ਇਹ ਹਲ ਲੱਗ ਵੀ ਫੁੱਲ ਰਹੇ। ਦੇਖ ਲਓ।
ਦੇਖ ਫਿਰ ਜਾਂਦੇ ਨੇ ਗੁੱਦ ਪਾਉਂਦੇ, ਜਗ੍ਹਾ ਪੱਟ ਕੇ ਦੇਖ, ਆਹਾ ਦੇਖ ਤੂੰ, ਆਹਾ ਇਹ ਲਾ ਦੇਖੀ, ਆਹ ਦੇਖ।
ਇਹ ਆਹ ਦੇਖੋ ਬਾਈ, ਗਿੱਠ ਹਲ ਲੱਗ ਰਿਹਾ ਇੱਕ।
ਪੂਰੀ ਤਸੱਲੀ ਕਰਾਉਂਦੇ ਨੇ, ਜਗ੍ਹਾ ਪੱਟ ਕੇ ਦੇਖ, ਐਨ ਜਮਾ ਭੋਰਦੇ ਜਾਂਦੇ ਨੇ।
ਹਾਂ, ਆਹ ਦੇਖੋ, ਪੂਰੇ ਗਿੱਠ ਲੱਗਦੇ ਆ ਹਲ।
ਆਹ ਦਿਨਾਂ 'ਚ ਜ਼ਮੀਨ ਵਾਹ ਕੇ ਛੱਡਣੀ ਬਹੁਤ ਜ਼ਿਆਦਾ ਜ਼ਰੂਰੀ ਆ।
ਹਾਂ
ਇਹ ਦਿਨਾਂ 'ਚ ਵੱਧ ਤੋਂ ਵੱਧ ਪਤਾ ਕੀ ਕਰਿਓ ਬਾਈ, ਹਲ ਫੇਰ ਕੇ ਜ਼ਮੀਨ ਨੂੰ ਛੱਡੋ।
ਹਾਂ
ਪਹਿਲਾਂ ਤਵੀਆਂ ਫੇਰ ਕੇ ਪਈ ਰਹਿਣ ਦੋ ਹਫ਼ਤਾ ਸੁੱਕੀ ਨੂੰ ਐ, ਅਸੀਂ ਤਾਂ ਚਲੋ ਲੇਜ਼ਰ ਕਰੀ ਤੀ ਤਾਂ ਭਰਤੀ, ਫੇਰ ਹਲ ਫੇਰ ਕੇ ਪਈ ਰਹਿਣ ਦੋ।
ਹਾਂ ਜੀ, ਹਾਂ ਹਾਂ।
ਜਿੰਨੀ ਜ਼ਮੀਨ ਤੁਸੀਂ ਹਫ਼ਤੇ ਹਫ਼ਤੇ ਦੇ ਗੈਪ ਨਾਲ, 10-10 ਦਿਨ ਦੇ ਗੈਪ ਨਾਲ ਬਾਹੋਗੇ, ਤੁਹਾਡੇ ਉਹਨੇ ਪੈਸੇ ਤਾਂ ਕੱਖਾਂ ਵਾਲੀ ਦਵਾਈ ਦੇ ਬਚ ਜਾਣਗੇ, ਨਾਲੇ ਗਾਹਾਂ ਲੇਬਰ ਰੱਖਣ ਤੋਂ।
ਕਵਾੜ ਨਹੀਂ ਹੋਇਆ ਪਿੱਛੇ ਮੈਂ ਜ਼ਮੀਨ ਵਾਹੀ ਦੀ, ਸੁਹਾਗਾ ਵੀ ਮਾਰਿਆ ਤੀ, ਨਾਲੇ ਪੱਧਰ ਰਹੀ, ਨਾਲੇ ਕਵਾੜ ਜਮਾ ਹੀ ਨਹੀਂ ਹੋਇਆ, ਇੱਕ ਦਿਨ ਵੀ ਕੱਖ ਨਹੀਂ ਪੱਟਣੇ ਪਏ ਤੀ।
ਹਾਂ, ਸੁਹਾਗਾ ਮਾਰਿਆ ਸੀ ਆਪਾਂ ਨੇ ਪੱਧਰ ਜ਼ਮੀਨ। ਹੋਰ ਫਾਇਦਾ, ਝੋਨੇ ਨੂੰ ਉੱਲੀ ਨਹੀਂ ਪੈਂਦੀ, ਜੜਾਂ ਨੂੰ, ਜੜਾਂ ਨੂੰ ਉੱਲੀ ਨਹੀਂ ਪੈਂਦੀ।
ਹਾਂ, ਸਹੀ ਗੱਲ ਆ, ਗਰੋਥ ਬਹੁਤ ਹੁੰਦੀ ਆ, ਛੇਤੀ ਬੂਝਾ ਮਾਰਦੀ ਆ ਜੀਰੀ।
ਹਾਂ, ਗਰੋਥ ਬਹੁਤ ਹੁੰਦੀ ਆ, ਜ਼ਮੀਨ 'ਚ ਗੁੱਦ ਪੈ ਜਾਂਦੀ ਆ।
ਹਾਂ
ਬਹੁਤ ਫਾਇਦੇ ਨੇ ਇਹਦੇ ਜ਼ਮੀਨ ਵਾਹੁਣ ਦੇ ਵੱਧ ਤੋਂ ਵੱਧ। ਉਹ ਕਹਿੰਦੇ ਹੁੰਦੇ, ਕਹਿੰਦਾ ਅੱਗੇ ਸਿਆਣੇ ਕਹਿੰਦੇ ਹੁੰਦੇ, ਕਹਿੰਦਾ ਦੱਬ ਕੇ ਬਾਹਰ ਰੱਜ ਕੇ ਖਾ, ਉਹ ਗੱਲ ਹੁੰਦੀ ਆ ਇਹ, ਦੱਬ ਕੇ ਵਾਹੋ
ਹਾਂ, ਜ਼ਮੀਨ ਤੇ ਸਰੀਰ ਜਿੰਨਾ ਵਾਹੋਗੇ ਓਨਾ ਕਾਮਯਾਬ ਆ।
ਉਹਨਾਂ ਕਾਮਯਾਬ ਆ। ਓਏ ਉਹ
ਲਓ ਜੀ, 1400 ਤੇ ਚੱਲ ਰਿਹਾ।
1500 ਤੇ ਛੱਡਿਆ ਵਾ।
ਰੋਕੀ ਇੱਕ ਮਿੰਟ, ਕਲੱਚ ਦੱਬ ਕੇ ਕਿੰਨੇ ਚੱਕਰ, 100 ਚੱਕਰ ਡ੍ਰੌਪ ਕਰਕੇ ਚੱਲ ਰਿਹਾ। ਚੱਲ ਬਾਕੀ ਹਲ ਵੀ ਪੂਰੇ ਥੱਲੇ ਛੱਡੇ ਹੋਏ ਨੇ। ਆਪਾਂ ਇਕੱਲੀ ਵੀਡੀਓ ਨਹੀਂ ਬਣਾ ਰਹੇ, ਜ਼ਮੀਨ ਵੀ ਵਾਹ ਰਹੇ ਹਾਂ। ਜ਼ਮੀਨ ਵਾਹੁਣ ਕਰਕੇ ਵੀਡੀਓ ਬਣਾ ਰਹੇ ਹਾਂ, ਵੀਡੀਓ ਬਣਾਉਣ ਕਰਕੇ ਨਹੀਂ ਜ਼ਮੀਨ ਵਾਹ ਰਹੇ। ਆ ਸਾਰੀ ਉਹ ਵਾਹ ਦੇਣੀ ਆਪਾਂ ਨੇ। ਆਹ ਹਲੇ ਗਿੱਲੀ ਆ ਥੋੜੀ ਜੀ। ਉਹ ਘੇਰਾ, ਉਹ ਘੇਰਾ, ਉਹ ਘੇਰਾ, ਉਧਰਲੀ ਵੀ ਗਿੱਲੀ ਆ ਹਨਾ, ਪਰਲੀ ਵੀ ਹਲੇ।
ਆਹ ਜਾਣਗੇ 500 ਕਿੱਲੇ ਤੋਂ।
ਰੀਪਰ ਤੇ ਕਿੰਨੇ ਘੰਟੇ ਚੱਲ ਗਏ ਸੀ ਟਰੈਕਟਰ ਆਪਣਾ?
270 80 ਘੰਟੇ ਚੱਲ ਗਿਆ।
270 80। ਪਨੀਰੀ ਕਿਹੜੀ ਰਲਾਤੀ ਆਪਾਂ?
ਇਹ DR 110।
ਪਨੀਰੀ ਵਾਲੀ ਵੀ ਇੱਕ ਵੀਡੀਓ ਪਾਵਾਂਗੇ ਜਾਣਕਾਰੀ ਵਾਲੀ ਆਪਾਂ ਵੀ ਕਿਹੜੀਆਂ ਕਿਹੜੀਆਂ ਐਤਕੀ ਆਪਾਂ ਝੋਨੇ ਦੀਆਂ ਕਿਸਮਾਂ ਲਾ ਰਹੇ ਹਾਂ। ਇੱਕ ਬੀ ਬਹੁਤ ਮਹਿੰਗਾ ਲਾ ਰਹੇ ਹਾਂ ਆਪਾਂ, ਕੀ ਰੇਟ ਆਇਆ? ਹਾਂ
ਉਹ 1880 ਰੁਪਏ ਦੀ ਥੈਲੀ ਆਈ ਇੱਕ ਤਾਂ।
ਠੀਕ ਆ, ਠੀਕ ਆ, ਉਹ ਅੱਡ ਵੀਡੀਓ ਬਣਾਵਾਂਗੇ ਆਪਾਂ।
ਇੱਕ 3300 ਦੀ ਆਈ ਆ।
ਠੀਕ ਆ, ਠੀਕ ਆ। ਜਮਾ ਰਿਲੈਕਸ ਚੱਲ ਰਿਹਾ ਟਰੈਕਟਰ ਵੀ, ਬਹੁਤ ਥਾਂ ਬਾਅਦੂ ਮਿਲਦਾ 15 ਮਿੰਟ ਚ ਵੱਡੇ ਘੇਰੇ।
15 ਮਿੰਟ ਚ 1.5-2 ਕਿੱਲੇ ਵਾਧੂਗਾ।
ਠੀਕ ਆ, ਕੁਛ ਵੱਡੇ ਘੇਰੇ ਕਰਕੇ ਜਮਾ ਟਕਿਆਈ ਨਾਲ ਚਲਾ ਰਹੇ ਆ ਲੋਕ।
2 ਕਿਲੋਮੀਟਰ।
ਐ ਨਹੀਂ ਹੈਗਾ ਵੀ ਉੱਤੇ ਹੀ ਲੀਕਾਂ ਮਾਰਦੇ ਆ। ਹਲ ਦੇਖ ਲਓ ਪੂਰੇ ਲੱਗੇ ਹੋਏ ਆ। ਉਹ ਕਹਿੰਦਾ ਨਹੀਂ ਹੁੰਦਾ ਧਰਤੀ 10 ਇੰਚ ਹਿਲਾਤੀ, ਉਹ ਕੰਮ ਆ। ਫੁੱਲ ਡੂੰਘੇ ਸਿੱਟੇ ਹੋਏ ਆ। ਬਾਕੀ ਭਾਰੀ ਹਲ ਨੇ ਇਹ, ਲੱਗਦੇ ਵੀ ਵਧੀਆ ਨੇ। ਫੋਲਡਿੰਗ ਹਲ ਨੇ, 11 ਵੀ ਹੋ ਜਾਂਦੇ ਆ ਤੇ ਜੇ ਆਪਾਂ 13 ਰੱਖਣੇ ਆ ਤਾਂ 13 ਵੀ, ਸਾਈਡਾਂ ਤੋਂ ਫੋਲਡ ਹੋ ਜਾਂਦੇ ਆ।
ਉੱਕਣੇ ਹੀ ਮੁੜ ਜਾਣਾ ਬਿਨਾਂ ਹੱਥ ਲਾਏ ਲੀਵਰ ਨੂੰ।
ਹਾਂ, ਸਹੀ ਗੱਲ ਆ, ਲੀਵਰ ਨਹੀਂ ਛੇੜਨਾ ਪੈਂਦਾ। ਦੇਖ ਲਓ, ਵਧੀਆ ਕੰਮ ਨਵੇੜੂ ਮੈਨੂੰ ਲੱਗਦਾ 15 ਮਿੰਟਾਂ 'ਚ, ਖਾਸਾ ਖਿੱਚੂ ਕੰਮ। ਬਾਕੀ ਆਪਣਾ ਇੱਕ ਸਿਸਟਮ ਹੁੰਦਾ ਵੀ ਜਿਵੇਂ ਲੋਕ ਰੇਸ ਦੇ ਕੇ ਵੀ ਛੇਤੀ ਵਾਹੁਣ ਦੀ ਕੋਸ਼ਿਸ਼ ਕਰੀ ਜਾਂਦੇ ਆ, ਉਹ ਵੱਧ ਟਾਈਮ ਲੱਗ ਜਾਂਦਾ ਉੱਕਣ, ਕਦੇ ਘਟਾ ਲਈ ਕਦੇ ਵਧਾ ਲਈ।
ਉੱਕਣ ਹਲ ਨਹੀਂ ਲੱਗਦੇ।
ਹਾਂ, ਨਾਲੇ ਕਦੇ ਘਟਾ ਲਈ ਕਦੇ ਵਧਾ ਲਈ। ਇਹ ਹੁਣ ਟਕਿਆਈ ਨਾ ਚੱਲ ਜੂਗੀ ਰੇਸ ਦੇ।
ਉਹਦਾ ਫਾਹਾ ਵੱਢਣ ਹੁੰਦਾ ਉਹ ਜ਼ਮੀਨ ਥੋੜੀ ਥੋੜੀ ਤਾਂ ਇੱਕਣ ਬੈਠ ਗਿਆ।
ਸਹੀ ਗੱਲ ਆ, ਜ਼ਮੀਨ ਤਾਂ ਐਉਂ ਬਹਿੰਦੀ ਆ। ਹਾਂ, ਅਸਲ ਵਿੱਚ
ਆਹ ਹਲ ਮੁੜ ਕੇ ਚੱਲਦੇ ਨੇ, ਉੱਕਣ ਦਾ ਰੇਸ ਦੇ ਦਾਂਗੇ, ਉੱਪਰ ਕਰੀ ਜਾਣਗੇ।
ਹਾਂ ਹਾਂ, ਹਲਕੇ ਲੱਗਣਗੇ ਹਲ, ਉੱਤੇ ਦੀ ਲੰਘ ਜਾਣਗੇ, ਡੂੰਘੇ ਨਹੀਂ ਲੱਗਣੇ ਉਹਨੇ।
ਦੇਖ ਹਲ ਕਿਵੇਂ ਲੱਗ ਰਹੇ ਨੇ, ਚੱਲਦੇ ਨੇ ਇੱਕ ਸਾਰਾ।
ਥੱਲੇ ਦੂਈ ਮਿੱਟੀ ਕੱਢਦੇ ਆ ਮੈਂ ਕਹਿੰਦਾ। ਨਾਲੇ ਇਹ ਚ ਪਲਾਉ ਫੇਰਿਆ ਦੀ ਆਪਾਂ ਤਾਂ ਲੇਜ਼ਰ ਕਰੀ ਆ ਸਾਰੀ, ਪਲਾਉ ਕਰਕੇ ਥੋੜੀ ਜਿਹੀ ਉਹ ਹੋ ਜਾਂਦੀ ਨਾ ਉੱਚੀ ਨੀਵੀਂ। ਗਾਹਣ ਚ ਤਾਂ ਨਹੀਂ ਦਿੱਕਤ ਆਉਣੀ ਪਲਾਉ ਕਰਕੇ ਕੋਈ?
ਉਹਦੇ ਨਾਲ ਟਾਈਟ ਹੋ ਗਈ ਹੁਣ ਜ਼ਮੀਨ।
ਹਾਂ,
ਉਹਦੇ ਨਾਲ ਟਾਈਟ ਹੋ ਗਈ।
ਸੁੱਕਾ ਕੱਦੂ ਵੀ ਕਰ ਦਾਂਗੇ ਆਪਾਂ ਐਤਕੀ ਥੋੜਾ ਬਹੁਤਾ, ਜਿਹੜੀ ਜ਼ਮੀਨ 'ਚ ਜ਼ਿਆਦਾ ਦਿੱਕਤ ਆਊਗੀ ਉਹਦਾ ਸੁੱਕਾ ਕੱਦੂ ਕਰ ਦਾਂਗੇ।
ਉਧਰ ਕਰਾਂਗੇ।
ਤੇ ਇੱਕ ਆ ਵੀ ਮਤਲਬ ਮੇਨ ਹਿੱਸਾ ਵੀ ਡਰਾਈਵਰੀ ਦਾ, ਤੇਲ ਘੱਟ ਖਾਣ ਦਾ। ਕਈ ਵਾਰ ਬੰਦਾ ਮਤਲਬ ਗੇੜੇ ਉਹੋ ਜਿਹੇ ਹਿਸਾਬ ਨਾਲ ਰੱਖ ਲੈਂਦਾ ਵੀ ਜਿਹੜਾ ਐਂਡਲਾ ਗੇੜਾ ਹੁੰਦਾ ਉਹ ਇੰਨਾ ਕੀ ਆਉਂਦਾ, ਉਹ ਸਾਰਾ ਫਿਰ ਵਾਧੂ ਹੁੰਦਾ। ਹੁਣ ਦੇਖੋ ਪੂਰਾ ਗੇੜਾ ਆਇਆ ਵੇ ਇਹ। ਉਹ ਕੀ ਹੋ ਗਿਆ, ਆਂਡੇ ਨੇ ਉੱਤੇ ਮੈਨੂੰ ਲੱਗਦਾ ਟਟੀਰੀ ਦੇ। ਹਾਂ, ਇਹ ਵੀ ਬਹੁਤ ਗੌਰ ਰੱਖਣੀ ਪੈਂਦੀ ਹੈ ਟਟੀਰੀ ਦੇ ਆਂਡਿਆਂ ਦੀ ਆਹ ਮੌਸਮ 'ਚ, ਕਿਉਂਕਿ ਵੱਟਾਂ ਤੇ ਟਟੀਰੀਆਂ ਦੇ ਆਂਡੇ ਬਹੁਤ ਹੁੰਦੇ ਆ। ਉਹ ਕਿੰਨਾ ਟਾਈਮ ਹੋ ਗਿਆ? ਕਿੰਨਾ ਟਾਈਮ ਹੋ ਗਿਆ?
ਹਾਲੇ ਤਾਂ 12 ਮਿੰਟ ਹੋਏ ਨੇ।
ਹਾਂ,
11:52, 11:40 ਤੇ ਹੀ ਲਾਇਆ ਤੀ।
ਹਾਂ,
12 ਮਿੰਟ ਹੋਏ ਨੇ। ਤੇ ਇੱਕ ਗੱਲ ਹੋਰ ਦੇਖ, 12 ਮਿੰਟ,
4 ਰਹਿ ਗਏ, 3 ਰਹਿ ਗਏ।
ਮੇਰੀ ਗੱਲ ਤਾਂ ਸੁਣ, 3.5 ਕਿੱਲਿਆਂ ਦਾ ਘੇਰਾ ਏ, ਮੇਰੇ ਹਿਸਾਬ ਨਾਲ 15 ਮਿੰਟ 'ਚ ਅੱਧਾ ਘੇਰਾ ਕਵਰ ਕਰ ਦੂ।
ਹਾਂ ਹਾਂ,
ਆ ਜਿਹੜੇ ਗੇੜੇ ਰਹਿ ਗਏ ਇਹ ਦੇ ਦੂਗਾ ਤੇ 1.5 ਕਿੱਲੇ ਤੋਂ ਉੱਪਰ ਜਗ੍ਹਾ ਵਾ ਦੂ 15 ਮਿੰਟ 'ਚ ਟਰੈਕਟਰ।
ਸਹੀ ਗੱਲ ਆ। ਹਾਂ, ਸਹੀ ਗੱਲ ਆ।
ਬਾਕੀ ਚਲੋ ਲੱਗ ਜੂ ਪਤਾ ਹੁਣ, ਦੇਣ ਦੇ 3 ਮਿੰਟ 4 ਗੇੜੇ ਹੋਰ।
ਚੱਕ ਲੈ ਬੋਤਲ ਕਿਰਾ।
ਬੋਤਲ ਤਾਂ ਚੱਕ ਲੈਣਾ, ਟਟੀਰੀ ਕੋਲ ਬੈਠੀ ਆ ਉੱਥੇ, ਉਹਦੇ ਆਂਡੇ ਪਏ ਨੇ।
ਹਾਂ, ਉਧਰ ਵੀ ਨੇ ਉਧਰ।
ਪਹਿਲਾਂ ਹੈ ਨਹੀਂ ਸੀ ਉਹ, ਦੇਖੀ ਕਿਵੇਂ ਕਰੂ।
ਲਓ ਜੀ, 11:54 ਮਿੰਟ ਹੋ ਗਏ, ਬਸ ਰਹਿ ਗਿਆ 1 ਮਿੰਟ। ਜਿੱਥੇ ਵੀ ਟਾਈਮ ਪੂਰਾ ਹੋ ਗਿਆ ਉੱਥੇ ਹੀ ਰੋਕ ਦੇਣਾ ਆਪਾਂ ਟਰੈਕਟਰ।
ਬਾਕੀ ਤਾਂ ਟਰੈਕਟਰ ਆਪਣੇ ਤੱਕ ਆਊਗਾ।
ਦੇਖਣਾ ਪਊ ਹੁਣ ਆਪਾਂ ਨੂੰ, ਟਰੈਕਟਰ ਤੱਕ ਜਾਣਾ ਪਊ ਕਿ ਟਰੈਕਟਰ ਆਪਣੇ ਤੱਕ ਆਊ?
ਟਰੈਕਟਰ ਆਪਣੇ ਤੱਕ ਆਊ ਬਾਬੇ, ਆਪਣੇ ਤੱਕ।
ਸਹੀ ਗੱਲ ਆ।
ਇਹ ਨਹੀਂ ਪਤਾ ਗੈਲ ਭੱਜਣਾ ਪੈ ਜੇ ਉੱਥੇ ਤੱਕ।
ਦੇਖਦੇ ਆ ਚਲੋ। 11 ਵੱਜ ਕੇ 54 ਮਿੰਟ ਹੋ ਚੁੱਕੇ ਆ।
55 ਤੇ ਰੋਕਾਂਗੇ।
ਰੋਕ ਦੇ। ਲਓ ਜੀ,
ਕਰਦੇ ਬੰਦ।
ਕੋਈ ਨਾ ਟਕਿਆਈ ਨਾ ਕਰਦੇ।
11:40 ਤੇ ਲਾਇਆ ਤੀ, 11:55 ਤੇ ਆਪਾਂ ਨੇ ਟਰੈਕਟਰ ਰੋਕਤਾ। ਤੇ ਸੱਤੇ ਵੀਰ ਪਹਿਲਾਂ ਦੱਸੀ, ਅੰਦਾਜ਼ੇ ਦੱਸੀ।
ਅੱਜ ਤਾਂ ਹੁਣ ਪਾ ਕੀ ਪਤਾ ਲੱਗੂ, ਉਹਨਾਂ ਕੇ ਖਾਦਾ ਉਹ ਲੀਟਰ।
3.5 ਕਿੱਲਿਆਂ ਦਾ ਘੇਰਾ ਇਹ ਆਪਾਂ ਨੇ ਲਗਭਗ ਮੇਰੇ ਹਿਸਾਬ ਨਾਲ 1.5 ਕਿੱਲੇ ਵਾਂਗ ਜਗ੍ਹਾ ਬਾਤੀ, ਸਵਾ ਕਿੱਲੇ ਵਾਂਗ ਤਾਂ ਸਵਾ ਕਿੱਲਾ ਤਾਂ ਬਹਿ ਗਿਆ, ਇੱਕ ਦੋ ਗੇੜਿਆਂ ਹੋਰ ਚ ਡੇਢ ਬਹਿ ਜੂ ਬਸ।
ਡੇਢ ਸਵਾ ਕੀ ਲਵੇ। ਹਾਂ, ਡੇਢ ਪੈ। ਹਾਂ, ਜਾਣੀ ਉੱਥੇ ਤੱਕ ਵਗ ਜਾਂਦਾ, ਡੇਢ ਪੈ ਜਾਂਦਾ।
ਪਾਈਏ ਫਿਰ ਤੇਲ ਤੇਜੀ ਆ ਕੇ ਟੈਂਕੀ ਦਿਖਾ ਦੇ ਪਹਿਲਾਂ ਕਿੰਨੀ ਕੋਣੀ ਹੋਈ ਆ। ਉਹ ਦੇਖਦਾ ਤੇਲ, ਮੈਨੂੰ ਤਾਂ ਲੱਗਦਾ ਗਲ ਗਲ ਚ ਹੀ ਹੋਣਾ ਹੋਇਆ।
ਐ ਨਹੀਂ ਪਤਾ ਹੁਣ ਵੀਡੀਓ 'ਚ ਦਿਖੂ ਪਤਾ ਨਾ।
ਚੱਲ ਕੋਈ ਨਾ,
ਚੱਲ ਤੂੰ ਭਰ ਦੇ ਕਰ। ਕਿਉਂ ਵੀ ਚਾਚਾ ਕਿੰਨਾ ਖਾ ਗਿਆ ਹੋਣਾ ਅੰਦਾਜ਼ਾ? ਹੁਣ ਪਤਾ ਲੱਗੂ ਨਾ ਡਰਾਈਵਰ ਦਾ, ਉਹਦੇ ਚਾਚਾ ਹੈਰ ਹੁੰਦੇ ਦੀ ਅੱਜ ਸੱਤਾ ਹਲਾਂ ਦੇ ਆ ਵੀ ਕਿਹੜਾ ਵੱਧ ਖਵਾਉਂਦਾ ਕਿਹੜਾ ਘੱਟ।
ਲੀਟਰ ਨਹੀਂ ਪੈਂਦਾ।
ਅੱਧਾ ਲੀਟਰ ਤੇਲ ਖਾਦਾ।
ਹਲਾ
ਭਰ ਗਈ।
ਹਲਾ ਦੇ,
ਚੱਲ ਹਲਾ
ਹਲਾ ਦੇ,
ਹਲਾ,
8 ਤੋਂ ਹਲਿਆ ਮਰ ਗਿਆ।
ਮਗਰ 8 ਤੋਂ ਹਲਾ ਫੜ ਕੇ।
ਸਾਰੇ ਹਿਲਾਓ
ਚੱਲ ਬਸ ਰੋਕ,
ਚੱਲ ਉਹ ਜਿਹਾ ਘਰੋਂ ਵੀ ਆਇਆ। ਉਹ ਬਸ ਆ, ਖੜ ਜਾ, ਤੇਲ ਪਾਉਣਾ ਮਾਮਾ।
ਉਹ ਰੋਕ, ਤੇਲ ਡੁੱਲ ਜੂ।
ਨਾ, ਫਿਰ ਅਗਲਾ ਕਹੇ ਨਾ ਵੀ ਇੰਨਾ ਕੁ ਤਾਂ ਹਿਲਾ ਕੇ ਵੱਧ ਪੈ ਜਾਂਦਾ।
ਅਗਲਿਆਂ ਦੇ ਕਿਤੇ ਮੂੰਹ ਫੜਨੇ ਨੇ, ਜਿਹਨੇ ਕਹਿਣਾ ਉਹਨੇ ਕਹੇ ਦੇਣਾ।
ਲੈ ਦਿਖਾ ਦੇ।
ਲੈ ਹੁਣ ਦੇਖ ਲੈ,
ਲਓ ਜੀ।
ਤੇ ਇੱਧਰ ਵੀ ਮਾਰ ਲਓ ਨਿਗਾਹ। ਆਹ ਪਈ ਆ ਬੋਤਲ ਤੁਹਾਡੇ ਸਾਹਮਣੇ,
ਅੱਧਾ ਲੀਟਰ ਤੇਲ ਪਿਆ।
ਅੱਧਾ ਵੀ ਮੈਂ ਤਾਂ ਉੱਤੋਂ ਅੱਧੇ ਤੋਂ ਵੀ ਘੱਟੇ ਲੱਗਦਾ ਇੱਥੇ ਕਿ ਤੱਕ ਹੀ।
ਅੱਧਾ ਕੇ ਪਿਆ। ਉੱਪਰੋਂ ਤਾਂ ਬੋਤਲ ਵੀ ਤੰਗ ਹੁੰਦੀ ਆ, ਉੱਪਰੋਂ ਤਾਂ ਬੋਤਲ ਵੀ ਤੰਗ ਹੁੰਦੀ ਆ।
ਹੂੰ
ਬਾਕੀ ਦੱਸ ਦਿਓ ਬਾਈ, ਬੋਤਲ ਤੁਹਾਡੇ ਸਾਹਮਣੇ, ਸਕਰੀਨਸ਼ਾਟ ਲੈ ਲਓ।
ਬਾਕੀ ਮੇਰੀ ਚਲਾਈ ਦਾ ਵੀ ਫਰਕ ਆ।
ਹਾਂ, ਪਰ ਫਰਕ ਹੈਗਾ। ਹੁਣ ਮੈਂ ਦਿਖਾ ਦੇਣਾ ਨਹੀਂ ਚਲਾ ਕੇ,
ਚਲਾਈ ਨੀ ਤੂੰ ਆਪ ਜ਼ੋਰ ਮਾਰਦਾ।
ਘੱਟ ਕਰਦਾ।
ਐ ਤਾਂ ਖਵਾ ਤਾਂ ਮੈਂ ਆ ਵੀ ਦਿੰਦਾ ਸਾਰੇ ਜੇ ਮੈਂ ਚਲਾਉਂਦਾ।
ਮੈਂ ਸਾਰਾ ਖਵਾ, ਸਾਰਾ ਵੀ ਖਾ ਜੂਗਾ ਇਹਦਾ।
ਹਾਂ ਸਹੀ ਗੱਲ ਹੈ, ਡਰਾਈਵਰੀ ਦੀ ਗੱਲ ਹੁੰਦੀ ਆ।
ਨਾ ਇਦੋਂ ਘੱਟ ਵੀ ਖਵਾ ਦੂੰਗਾ, ਪਰ ਟਾਪ ਲੋਚ ਚੱਲੂ, ਫਿਰ ਇਦੋਂ ਵੀ ਘੱਟ ਖਾਊਗਾ।
ਹਾਂ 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 ਸਹੀ ਗੱਲ ਆ।
ਹਾਂ ਹਾਂ, ਹੁਣ ਤੈਨੂੰ ਦੂਏ ਚ ਵੀ ਚਲਾ ਕੇ ਦਿਖਾ ਦੇਣਾ।
ਹਾਂ ਹੁਣ ਤੁਹਾਨੂੰ ਹੁਣ ਅਸਲੀ ਚਲਾਈ ਦਿਖਾ ਦੇ। ਉਹ ਦੂਜੇ ਹਾਈ ਚਲਾਈ ਓਏ, ਦੂਏ ਚ ਨਹੀਂ, ਲੇਜ਼ਰ ਕਰਕੇ ਕਿਹੜੀ ਆ ਪਹਿਲੇ ਜੇ ਬਾਅਦ ਤੂੰ ਫਲ ਨਹੀਂ ਲੱਗਣੇ ਉਹਨੇ।
ਲੇਜ਼ਰ ਕਰਕੇ ਕੈੜੀ ਆ ਨਾ ਜ਼ਮੀਨ। ਲਓ ਵੀ ਦੂਜਾ ਹਾਈ ਠੋਕਤਾ ਚੋਬਰ ਨੇ। ਦੂਜੇ ਹਾਈ 'ਚ ਤੇਲ ਵੱਧ ਖਾਊ।
ਮੇਰਾ ਫੋਨ ਕਿੱਥੇ ਹੈ?
ਮੇਰੀ ਜੇਬ 'ਚ ਆ। ਲਓ ਵੀ।
ਦੇਖ ਕਿਵੇਂ ਭੱਜਦਾ ਹੁਣ। ਹਲ ਬਹੁਤ ਜ਼ਿਆਦੇ ਹੈਵੀ ਨੇ ਇਹ, ਬਹੁਤ ਜ਼ਿਆਦੇ weight ਹੈ।
ਹਲਾਂ 'ਚ weight ਬਹੁਤ ਜ਼ਿਆਦਾ ਹੈ ਇਹਨਾਂ 'ਚ। ਸਹੀ ਗੱਲ ਆ। ਮਹਿੰਦਰਾ ਕੰਪਨੀ ਦੇ ਓਰੀਜਨਲ ਹਲ ਨੇ ਇਹ।
ਹਾਂ, ਪੈਪ ਦੇਖੀ ਉੱਤੇ ਕਿੰਨਾ ਮੋਟਾ ਲੱਗਿਆ ਵਾ, ਫੋਲਡਿੰਗ ਵਾਲੇ ਨੇ ਨਾ।
ਹਾਂ, ਹੋਰ ਆ ਚੱਲ ਤੇ ਵਾਹੇ ਗੀਤ ਜੇ ਲਾ ਕੇ ਬਹਿ ਜਾ ਬਸ, ਫੇਰ ਤਾਂ ਕੀ ਤੇਲ ਖਾਣਾ। ਹੁਣ ਅਸਲੀ ਚਾਲ ਤੇ ਚੱਲ ਰਿਹਾ ਝੋਟਾ। ਸਰਦਾਰ ਆ ਜਾ, ਆ ਜਾ, ਸੱਦਦਾ ਕਹਿੰਦਾ ਤੂੰ ਵਾ ਖੜਾ ਦੇ, ਉਹ ਕਹਿੰਦਾ ਉੱਥੀ ਆਥਣੇ ਵਾਹ ਕੇ ਕਹਿੰਦਾ ਠੰਡੇ ਹੋਏ। ਮਿੱਤਰੋ ਦੱਸਿਓ ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ।
ਤੇ ਤੇਲ ਵਾਲੀ ਬੋਤਲ ਤੁਹਾਡੇ ਸਾਹਮਣੇ ਆ, ਠੀਕ ਹੈ।
ਹਾਂ
ਤੇ ਬਾਈ ਬਣ ਕੇ ਦੇਖਿਓ ਤੁਸੀਂ ਵੀ, ਠੀਕ ਹੈ, ਸਵਰਾਜਾਂ ਵਾਲੇ Average ਕੱਢ ਕੇ ਕੋਈ ਹੋਰ ਵਾਲਾ ਵੀ ਦੇਖ ਲਿਓ।
ਹਾਂ, ਇਹਦਾ ਇੱਕ ਫਨ ਸ਼ਨ ਹੋ ਜਾਂਦਾ Average ਦਾ, ਕਿਉਂਕਿ Average ਕਦੇ ਵੀ ਨਿਕਲ ਨਹੀਂ ਸਕਦੀ ਟਰੈਕਟਰ ਦੀ, ਕਿਉਂਕਿ ਲਓ ਮਿੱਤਰੋ ਹੁਣ ਚੱਲ ਰਿਹਾ 1600 ਤੇ।
ਹਾਂ।
ਹਲੇ ਮੇਰਾ ਤਾਂ ਜੀ ਕਰਦਾ ਹੋਰ ਵੀ ਮੁੱਕੀ ਮਾਰਾਂ, ਇੱਥੇ ਇੱਕ ਵਧੀਆ ਚੱਲਦਾ, ਕਿਉਂਕਿ ਫਿਰ ਤਾਂ ਕੰਮ ਹੀ ਨਹੀਂ ਨਿਬੜਨ ਚ ਆਉਂਦਾ, ਗਰਮੀ ਬਹੁਤ ਹੈ। ਜੇ ਉੱਕਣ ਵਾਹੀ Average ਵਧੀਆ ਲੈ ਸਕਦੇ ਆ ਟਰੈਕਟਰ, ਉਹ ਆਪਣੇ ਹੱਥ ਹੁੰਦਾ। ਵਿੱਚ ਆਪਣੇ ਪਿੰਡਾਂ 'ਚ ਕਈ ਬੰਦੇ ਸਿਆਣੇ ਹੁੰਦੇ ਆ, ਉਹ ਮਤਲਬ ਉਹੀ ਚੱਲਦੇ ਵਾਹੁੰਦੇ, ਉਹ ਵਧੀਆ Average ਲੈਂਦੇ ਆ ਟਰੈਕਟਰ ਤੋਂ। ਬਾ ਚਲੋ ਅੰਦਰ ਟਾਈਮ ਹੋ ਗਿਆ ਪੂਰਾ 12:40 ਦਾ, ਤੇ ਆਪਣਾ ਸਾਰਾ ਘੇਰਾ ਵਾਹਿਆ ਗਿਆ। ਇਹ ਆਲੇ ਦਾਲੇ ਵਾਲੇ ਗੇੜੇ ਵੀ ਦਿੱਤੇ ਗਏ, ਇਧਰ ਤਿੰਨ ਤਿੰਨ ਗੇੜੇ ਦਿੱਤੇ ਨੇ, ਉਧਰ ਚਾਰ ਚਾਰ ਆਏ ਨੇ, ਕਿਉਂਕਿ ਉਧਰ ਕਾਣ ਪੈਂਦੀ ਆ ਨਾ। ਤੇ 12:40 ਹੋ ਗਏ, ਆਪਾਂ 11:40 ਤੇ ਲੱਗੇ ਸੀ, ਪੂਰਾ 1 ਘੰਟਾ ਲੱਗਿਆ 3.5 ਕਿੱਲਿਆਂ ਦੇ ਘੇਰੇ ਨੂੰ। ਦੇਖੋ ਹੁਣ ਤੁਸੀਂ ਅੱਗੇ ਆਓ।